ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਅੱਜ ਆਪਾਂ ਗਏ ਹੋਏ ਸੀ ਸਰਸਾ ਬਰੇਟਾ ਟੂ ਰਾਣੀਆਂ। ਆ ਰਾਣੀਆਂ ਸ਼ਹਿਰ ਹੈਗਾ, ਸਰਸੇ ਤੋਂ ਅੱਗੇ ਆ, ਤੇਰਾਂ ਚੌਦਾਂ ਕਿਲੋਮੀਟਰ ਸ਼ਹਿਰ ਅੱਗੇ ਹੈਗਾ ਉਹ। ਆਹ ਤੁਹਾਨੂੰ ਆਪਾਂ ਦਿਖਾਣੇ ਆਗੇ। ਆਹ ਦੇਖੋ ਜੀ, ਬੜਾ ਤਕੜਾ ਸਿਸਟਮ ਹੈਗਾ। ਆਹ ਦੇ ਇਹ ਹੈੱਡ ਹੈ ਜੀ, ਆਪਾਂ ਪਹਿਲੀ ਵਾਰ ਦੇਖਿਆ ਹੈਗਾ। ਇੱਥੋਂ ਨਾ ਛੋਟੀਆਂ ਛੋਟੀਆਂ ਹੀ ਆ, ਮੰਨ ਲਓ ਨਹਿਰਾਂ ਕਾਫੀ ਜ਼ਿਆਦਾ ਪਾਟਦੀਆਂ ਨੇ। ਸਾਨੂੰ ਪਹਿਲਾਂ ਪਤਾ ਨਹੀਂ ਸੀ ਇਹਦੇ ਬਾਰੇ, ਅਸੀਂ ਪਤਾ ਕੀਤਾ ਉਰੇ ਵੀ ਇਹ ਕੀ ਚੀਜ਼ ਹੈਗੀ। ਆਹ ਦੇਖੋ, ਇਹ ਘੱਗਰ ਕਹਿੰਦੇ ਨੇ ਇਹਨੂੰ, ਕਹਿੰਦੇ ਘੱਗਰ ਹੈ ਜੀ। ਆਹ ਦੇਖੋ, ਇਧਰੋਂ ਐਦਾਂ ਜੇ ਖਾਲੀ ਜੇ ਹੋ ਜਾਂਦੀ ਹੈਗੀ। ਇੱਧਰ ਮਾਰੋ ਨਿਗਾਹ, ਬਹੁਤ ਪਾਣੀਓ ਪਾਣੀ ਹੈ ਜੀ ਇਧਰਲੀ ਸਾਈਡ। ਆਹ ਦੇਖੋ, ਗੇਟ ਬੰਦ ਕਰ ਰੱਖੇ ਨੇਗੇ ਇਹਦੇ, ਜਿਵੇਂ ਡੈਮ ਦਾ ਬਣਿਆ ਹੁੰਦਾ ਪੁਲ, ਇਸ ਤਰੀਕੇ ਨਾਲ ਪੁਲ ਬਣਿਆ ਹੋਇਆ ਹੈਗਾ। ਤੇ ਮੈਂ ਤੁਹਾਨੂੰ ਪਰਲੀ ਸਾਈਡ ਖੜ ਕੇ ਦਿਖਾਊਂਗਾ, ਇੱਧਰੋਂ ਤਾਂ ਆਪਾਂ ਪੁਲ ਦੇ ਉੱਤੇ ਖੜ ਨਹੀਂ ਸਕਦੇ ਹੈਗੇ, ਤੁਹਾਨੂੰ ਪਰਲੀ ਸਾਈਡ ਤੋਂ ਦਿਖਾਣੇ ਆਗੇ ਕਿੱਡਾ ਜਾ ਵੱਡਾ ਪ੍ਰੋਜੈਕਟ ਹੈਗਾ। ਆਪਾਂ ਆਏ ਇੱਧਰ ਪਹਿਲੀ ਵਾਰ ਆ ਜੀ, ਪਹਿਲਾਂ ਕਿਤੇ ਆਏ ਨਹੀਂਗੇ, ਤਾਂ ਕਰਕੇ ਆਪਾਂ ਨੂੰ ਕਾਫੀ ਵੱਡਾ ਪ੍ਰੋਜੈਕਟ ਲੱਗਦਾ ਹੈਗਾ ਇਹ। ਆਹ ਦੇਖੋ, ਦਫ਼ਤਰ ਵਗੈਰਾ ਉਰੇ ਬਣਿਆ ਹੋਇਆ ਹੈਗਾ ਇਹਨਾਂ ਦਾ ਹੈੱਡ। ਉਹ ਨਿਗਾਹ ਮਾਰੋ ਜੀ ਤੁਸੀਂ, ਉਧਰ ਪਾਣੀਓ ਪਾਣੀ ਫਿਰਦਾ ਹੈਗਾ। ਇੱਕ ਉਹਨਾਂ ਕੋਲੇ ਜਾ ਕੇ ਦਿਖਾਣਾ ਤੁਹਾਨੂੰ। ਗੱਡੀ ਲਾਈਏ ਪਹਿਲਾਂ ਆਪਾਂ ਸਾਈਡ ਤੇ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋਗੇ ਆਪਾਂ ਖੜੇ ਆਂਗੇ, ਜਿਹੜੀ ਆਪਣੀ ਘੱਗਰ ਦਰਿਆ ਜਾਂਦਾ ਹੈਗਾ, ਇਹ ਰਾਣੀਆਂ ਕੋਲੇ ਜਾ ਕੇ ਇਸ ਤਰ੍ਹਾਂ ਦਾ ਹੈੱਡ ਬਣ ਜਾਂਦਾ ਹੈਗਾ, ਬਹੁਤ ਵੱਡਾ। ਆਹ ਦੇਖੋ, ਇਹ ਗੇਟ ਨੇ ਬੰਦ ਕਰ ਰੱਖਿਆ ਹੈਗਾ, ਇਹਦੇ ਵਿੱਚ ਹਰੇ ਬਾਈ ਦੇਖੋ। ਤੇ ਇੱਕ ਮਿੰਟ ਤੁਹਾਨੂੰ ਪਰਾਂ ਜਾ ਕੇ ਦਿਖਾਣਾ ਪਾਣੀ ਵੀ ਕਿੰਨਾ ਪਾਣੀ ਆ ਉਰੇ। ਇਹ ਆਹ ਦੇਖੋ, ਇਹਦੇ ਵਿੱਚ ਪਾਣੀ ਹੈ ਜੀ। ਇਹ ਉਹ ਨਹੀਂ, ਉਹ ਬੂਟੀ ਜੀ ਉਹ ਹੋ ਜਾਂਦੀ ਹਰੇ ਬਾਈ ਜੀ ਉੱਠ ਖੜਦੀ ਆ, ਉਹ ਹੈਗਾ। ਉਹ ਪਾਣੀ ਇਹਦੇ ਵਿੱਚ ਹੈਗਾ ਹੈਗਾ। ਆਹ ਦੇਖੋ, ਜਿੱਥੇ ਆਪਣੀ ਛਾਂ ਪੈਂਦੀ ਹੈ ਇੱਥੇ ਪਾਣੀ ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਹੈਗਾ। ਤੇ ਗੇਟ ਇਹਦੇ ਬੰਦ ਕੀਤੇ ਹੋਏ ਨੇਗੇ। ਆਹ ਨਿਗਾਹ ਮਾਰੋ, ਤੇ ਹੁਣ ਤੁਸੀਂ ਇੱਧਰ ਨਿਗਾਹ ਮਾਰੋ ਜੀ, ਉਹ ਦੇਖੋ, ਆਹਾ ਇਹ ਸਾਰਾ ਪਾਣੀ ਆ ਜੀ, ਕਾਫੀ ਵੱਡਾ। ਅੱਟੂ ਲੇਕ ਕਹਿੰਦੇ ਨੇ, ਕਹਿੰਦੇ ਇਹਨੂੰ ਅੱਟੂ ਲੇਕ। ਇਹ ਲੇਕ ਦਾ ਕਾਹਦੀ ਆ, ਗੰਦੇ ਪਾਣੀ ਦਾ ਹੀ ਸਿਸਟਮ ਆ ਸਾਰਾ ਪ੍ਰੋਜੈਕਟ, ਕਾਫੀ ਵੱਡਾ ਪ੍ਰੋਜੈਕਟ ਹੈਗਾ। ਆ ਦੇਖ ਸਕਦੇ ਹੋ ਤੁਸੀਂ।